ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਮਿਸ਼ਨਰੀ ਕਾਲਜ ਜਿਹੜਾ ਪੂਰੇ ਦੁਨੀਆ ਦੇ ਵਿੱਚ ਸਿੱਖਿਆ ਦਾ, ਗੁਰਮਤਿ ਸਿੱਖਿਆ ਦਾ ਜਿਹੜਾ ਪ੍ਰਚਾਰ ਕਰ ਰਿਹਾ ਹੈ, ਔਰ ਇਹਦਾ ਇੱਕੋ ਹੀ ਉਦੇਸ਼ ਹੈ ਕਿ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਨੂੰ ਮੱਥਾ ਨਹੀਂ ਟੇਕਣਾ, ਕਿਸੇ ਦੇਹਧਾਰੀ ਗੁਰੂ ਨੂੰ ਮੱਥਾ ਨਹੀਂ ਟੇਕਣਾ। ਇਹਦੇ ਨਾਲ ਨਾਲ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੇ ਉਠ ਹਰ ਨਾਮ ਧਿਆਵੈ। ਕਿ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਕਿਉਂਕਿ ਇਹ ਜਿੰਨਾ ਫਲੋਰਾ ਫੌਨਾ ਜਾਂ ਜਿੰਨੀਆਂ ਸਾਨੂੰ ਸਹੂਲਤਾਂ ਮਿਲੀਆਂ ਹੋਈਆਂ ਨੇ, ਇਹ ਸਾਰੀਆਂ ਜਿਹੜੀਆਂ ਨੇ ਸਾਨੂੰ ਪਰਮਾਤਮਾ ਵੱਲੋਂ ਹੀ ਬਖਸ਼ਿਸ਼। ਜੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਪਰਮਾਤਮਾ ਨੂੰ ਯਾਦ ਕਰਾਂਗੇ ਤੇ ਸਾਡਾ ਸਾਰਾ ਦਿਨ ਵਧੀਆ ਲੰਘੇਗਾ, ਤੁਸੀਂ ਕਾਮਯਾਬ ਹੋਵੋਗੇ। ਔਰ ਇਹਦੇ ਨਾਲ ਨਾਲ ਹੀ ਥੋੜ੍ਹਾ ਜਿਹਾ ਇਹ ਵੀ ਵਿਚਾਰਨ ਦੀ ਲੋੜ ਹੈ ਕਿ ਅੱਜ ਗੁਟਕੇ ਦੀ ਥਾਂ ਤੇ ਮੋਬਾਈਲਾਂ ਨੇ ਲੈ ਲਈ। ਕੋਸ਼ਿਸ਼ ਕਰੀਏ ਕਿ ਬਈ ਸਵੇਰੇ ਪਾਠ ਦਾ ਰੂਟੀਨ ਜਿਹੜਾ ਜ਼ਰੂਰ ਬਣਾਈਏ ਔਰ ਆਪਣੇ ਸਾਰੇ ਰਿਲੀਜਨ ਬਰਾਬਰ ਨੇ, ਜਿਸ ਜਿਸ ਰਿਲੀਜਨ 'ਚ ਵੀ ਆਪਾਂ ਰਹਿ ਰਹੇ ਹਾਂ ਸਾਰੇ ਹੀ ਸਤਿਕਾਰਯੋਗ ਨੇ, ਤੇ ਆਪਾਂ ਆਪਣੀ ਸਿੱਖੀ ਨਾਲ ਵੀ ਜੁੜਨਾ ਹੈ। ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿਹੜੇ ਨੇ ਹਰ ਸਾਲ ਲਗਭਗ ਦੋ ਲੱਖ ਬੱਚਾ ਜਿਹੜਾ ਹੈ ਸਾਡੇ ਭਾਰਤ ਦੇ ਵਿੱਚੋਂ ਜਿਹੜਾ ਇਹ ਪੇਪਰ ਦਿੰਦਾ, ਜਿਹੜਾ ਪਿਛਲੇ ਸਾਲ ਵੀ ਹਰ ਸਾਲ ਹੀ ਹੁੰਦਾ ਅਕਤੂਬਰ ਨਵੰਬਰ ਦੇ ਵਿੱਚ। ਔਰ ਇਹਨਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਵੀ ਤੁਸੀਂ ਸਾਰੇ ਬੱਚੇ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਹੋ, ਔਰ ਕੋਈ ਔਖਾ ਪੇਪਰ ਨਹੀਂ ਹੈਗਾ, ਔਰ ਇਹਦੇ ਵਿੱਚ ਆਪਾਂ ਸਾਰਿਆਂ ਨੇ ਹੀ ਸ਼ਾਮਲ ਹੋਣਾ ਤਾਂ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਇਨਸਾਨ ਬਣ ਕੇ ਉੱਭਰੀਏ। ਜੇ ਆਪਾਂ ਡਾਕਟਰ ਬਣੀਏ, ਇੰਜੀਨੀਅਰ ਬਣੀਏ, ਕਿਸੇ ਵੀ ਕਾਰੋਬਾਰ ਕਰੀਏ ਤੇ ਸਾਡੇ ਵਿੱਚ ਇੱਕ ਚੰਗੇ ਇਨਸਾਨ ਦੇ ਗੁਣ ਹੋਣ, ਉਸ ਤਰੀਕੇ ਦੇ ਨਾਲ ਅਸੀਂ ਕਾਰੋਬਾਰ ਕਰੀਏ, ਨਾ ਕਿ ਇਸ ਤਰ੍ਹਾਂ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈ, ਭਾਵੇਂ ਹੈਲਥ ਹੈ, ਭਾਵੇਂ ਐਜੂਕੇਸ਼ਨ ਹੈ, ਭਾਵੇਂ ਦੂਜੀਆਂ ਬਿਜ਼ਨਸ ਨੇ, ਉਹਨਾਂ ਦੇ ਵਿੱਚ ਕਰਪਸ਼ਨ ਜਿਹੜੀ ਹੈ ਜਿਹੜੀ ਹੈ ਬਹੁਤ ਜ਼ਿਆਦਾ ਆ ਚੁੱਕੀ ਹੈ। ਔਰ ਇਹਦੇ ਨਾਲ ਸਾਨੂੰ ਇੱਕ ਹੋਰ ਮਾਣ ਦੀ ਗੱਲ ਹੈ ਗੁਰਸਿੱਖਾਂ ਦੇ ਲਈ ਕਿ ਦੇਖੋ ਜੇ ਪਰਸੋਂ ਰਿਜ਼ਲਟ ਆਇਆ ਹੈ, ਜੇ ਤੁਹਾਨੂੰ ਪਤਾ ਹੋਵੇਗਾ ਆਈਏਐਸ ਦਾ, ਤੇ ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚੋਂ ਸਿਦਕ ਸਿੰਘ ਜਿਹੜਾ ਬੱਚਾ ਆਈਏਐਸ ਦੇ ਵਿੱਚ ਜਿਹੜਾ ਉਹਨੇ ਇੱਕ ਅੱਛਾ ਰੈਂਕ ਪ੍ਰਾਪਤ ਕੀਤਾ ਹੈ, ਔਰ ਇਹ ਸਾਡੇ ਸਾਰਿਆਂ ਲਈ ਇੱਕ ਸਨਮਾਨ ਦੀ ਗੱਲ ਹੈ।
ਸੋ ਆਪਾਂ ਵੀ ਇਹੋ ਜਿਹੀ ਗੱਲਾਂ ਤੋਂ ਸੇਧ ਲਈਏ। ਪੂਰਾ ਗੁਰਮੁਖ ਤੇ ਰੱਬ ਨੂੰ ਮੰਨਣ ਵਾਲਾ। ਤੇ ਉਹ ਦੇਖੋ, ਗੁਰੂ ਨਾਨਕ ਦੇਵ University Department of Social Sciences, ਜਿੱਥੇ ਆਈਏਐਸ ਦੀ ਤਿਆਰੀ ਵੀ ਕਰਾਈ ਜਾਂਦੀ ਹੈ, ਸਿੱਧਕ ਸਿੰਘ ਜਿਹੜਾ ਉੱਥੋਂ ਜਿਹੜਾ ਜੇ ਆਪ- ਉਹ ਬਣ ਸਕਦਾ ਤੇ ਆਪਾਂ ਕਿਉਂ ਨਹੀਂ? ਸੋ ਆਪਾਂ ਆਪਣੇ ਜਿਹੜੇ ਤੁਹਾਡੇ ਮੈਡਮ ਬੜੇ ਅੱਛੇ ਨੇ, ਮੈਡਮ ਪ੍ਰਿੰਸੀਪਲ, ਉਹਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਜਿਹੜਾ ਇਹੋ ਜਿਹੇ ਟੀਚੇ ਵੀ ਪ੍ਰਾਪਤ ਕਰਦੇ ਹੋ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਧੁੱਪ ਬਹੁਤ ਹੈ, ਆਪਾਂ ਫਿਰ ਵੀ ਗੱਲ ਕਰਾਂਗੇ। ਸੋ ਮੈਂ ਅਖੀਰ ਤੇ ਫਿਰ ਇੱਕ ਵਾਰੀ ਮੈਡਮ ਪ੍ਰਿੰਸੀਪਲ, ਟੀਚਰ ਐਜੂਕੇਟਰ, ਪਿਆਰੇ ਵਿਦਿਆਰਥੀ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਔਰ ਇਸੇ ਆਸ ਨਾਲ ਕਿ ਵੀ ਇਸ ਸਾਲ ਜਿਹੜਾ ਤੁਸੀਂ ਸਾਰੇ ਹੀ ਜਿਹੜੇ ਨੇ ਬੱਚੇ ਮਤਲਬ ਇਹ ਐਗਜ਼ਾਮ ਦੇ ਵਿੱਚ ਅਪੀਅਰ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।